ਤਸਵੀਰਾਂ ਸਾਹਮਣੇ ਆਉਂਦੀਆਂ ਨੇ ਬਸਤੀ ਜੋਧੇਵਾਲ ਦੀਆਂ, ਜਿੱਥੇ ਕਿ ਚਾਰ ਲੋਕ ਸਿਲੰਡਰ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਉਹਨਾਂ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਜੀ ਹਾਂ, ਚਾਰ ਵਿਅਕਤੀ ਸਿਲੰਡਰ ਦੀ ਚਪੇਟ ਦੇ ਵਿੱਚ ਆ ਰਹੇ ਨੇ। ਕਿਸ ਤਰ੍ਹਾਂ ਆਏ ਨੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਵਿਅਕਤੀ ਦਾ ਨਾਮ ਰਾਹੁਲ ਹੈ ਤੇ ਉਸ ਦੀ ਪਤਨੀ ਦਾ ਨਾਮ ਪੂਜਾ ਹੈ। ਜੀ ਹਾਂ, ਤੇ ਉਸਦੇ ਦੋ ਛੋਟੇ ਬੱਚੇ ਨੇ ਜੋ ਕਿ ਗੀਤਾ ਕਲੋਨੀ ਗਲੀ ਨੰਬਰ ਤਿੰਨ ਦੇ ਰਹਿਣ ਵਾਲੇ ਨੇ। ਮੁਹੱਲੇ ਵਾਲਿਆਂ ਨੇ ਦੱਸਿਆ ਕਿ ਕਰੀਬ ਦਸ ਵਜੇ ਘਰ ਦੇ ਵਿੱਚ ਉਹ ਖਾਣਾ ਖਾਣ ਦੇ ਲਈ ਬੈਠੇ ਸਨ ਅਤੇ ਅਚਾਨਕ ਹੀ ਗੈਸ ਲੀਕ ਹੋਣ ਦੇ ਕਾਰਨ ਇੱਕਦਮ ਅੱਗ ਲੱਗ ਗਈ। ਗੈਸ ਲੀਕ ਹੋਣ ਦੇ ਕਾਰਨ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਚਾਰ ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ। ਪਤੀ ਪਤਨੀ ਤੇ ਦੋ ਛੋਟੇ ਬੱਚੇ ਇਸ ਚਪੇਟ ਦੇ ਵਿੱਚ ਆ ਜਾਂਦੇ ਨੇ। ਮੁਹੱਲੇ ਵਾਲਿਆਂ ਨੇ ਮੌਕੇ ਤੇ ਹਾਲਾਤਾਂ ਨੂੰ ਸੰਭਾਲਿਆ ਅਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਐਡਮਿਟ ਕਰਵਾਇਆ। ਜ਼ਖਮੀ ਰਾਹੁਲ ਦੇ ਪਰਿਵਾਰ 'ਚ ਉਸ ਦੀ ਪਤਨੀ ਤੇ ਦੋ ਛੋਟੇ ਬੱਚੇ ਰਹਿੰਦੇ ਨੇ। ਮੁਹੱਲੇ ਵਾਲਿਆਂ ਨੇ ਇਹ ਵੀ ਦੱਸਿਆ ਕਿ ਜ਼ਖਮੀ ਰਾਹੁਲ ਛੋਟਾ ਹਾਥੀ ਟੈਂਪੂ ਚਲਾਉਂਦਾ ਹੈ। ਉਸ ਦੀ ਉਮਰ ਤੀਹ ਸਾਲਾਂ ਦੀ ਹੈ ਤੇ ਉਹ Ludhiana ਵਿੱਚ ਕਰੀਬਨ ਢਾਈ ਮਹੀਨਿਆਂ ਤੋਂ ਰਹਿ ਰਿਹਾ ਹੈ ਤੇ ਅੱਜ ਖਾਣਾ ਬਣਾਉਂਦੇ ਸਮੇਂ ਉਸ ਦੇ ਨਾਲ ਇਹ ਹਾਦਸਾ ਵਾਪਰ ਗਿਆ।
ਹਾਂਜੀ ਬਾਈ, ਕੀ ਨਾਮ ਆ ਆਪਣਾ?
ਆਪਣਾ ਨਾਮ ਜੀ ਸੁੱਚਾ ਸਿੰਘ।
ਕੀ ਹੋਇਆ ਕੀ ਅੱਜ?
ਭਾਜੀ, ਆਪਾਂ ਨਾ ਗਲੀ 'ਚ ਆਪਣਾ ਘਰ 'ਚ ਸੋ ਰਹੇ ਸੀ ਅਤੇ ਬਾਹਰ ਸ਼ੋਰ ਸ਼ਰਾਬਾ ਸੁਣ ਕੇ ਹੀ ਸਾਡੇ ਨਾਲ ਘਰ ਦੇ ਨਾਲ ਹੀ ਕਿਰਾਏ 'ਤੇ ਮੁੰਡਾ ਰਹਿੰਦਾ ਜੀ, ਉਹਨਾਂ ਦੀ ਸਿਲੰਡਰ ਦੇ ਲੀਕੇਜ ਹੋਣ ਨਾਲ ਉਹਨਾਂ ਦੀ ਸਿਲੰਡਰ ਦਾ ਧਮਾਕਾ ਹੋ ਗਿਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕਿਹੜੇ ਮਹੱਲੇ 'ਚ ਹੋਇਆ?
ਮੁਹੱਲਾ ਹੀ ਭਾਰਤੀ ਕਲੋਨੀ 'ਚ ਹੋਇਆ ਜੀ।
ਅ ਕਿੰਨੇ ਬੰਦੇ ਝੁਲਸੇ 'ਚ?
ਚਾਰ ਬੰਦੇ ਝੁਲਸੇ ਜੀ, ਦੋ ਬੱਚੇ ਜੀ, ਇੱਕ ਉਹਨਾਂ ਦੀ ਲੇਡੀਜ਼ ਹੈ ਜੀ, ਇੱਕ ਆਪ ਹੈ ਮੁੰਡਾ ਜੀ।
ਕੌਣ? ਇਹ ਵਾਕਿਆ ਕਿੱਦਾਂ ਵਾਪਰਿਆ ਹੈ?
ਪੱਕ ਰਹੇ ਜੀ, ਖਾਣਾ ਖੂਣਾ ਬਣਾਉਣ ਲੱਗੇ ਹੋਣੇ ਜੀ, ਬਾਕੀ ਅਸੀਂ ਤਾਂ ਸ਼ੋਰ ਸ਼ਰਾਬਾ ਸੁਣ ਕੇ ਉੱਥੇ ਪਹੁੰਚ ਗਏ ਜੀ।
ਅੱਛਾ ਜੀ।
ਹਾਂਜੀ, ਅੰਦਰ ਦੀ ਜਾਣਕਾਰੀ ਸਾਨੂੰ ਕੋਈ ਨਹੀਂ ਪਤਾ, ਅਸੀਂ ਇਹਨਾਂ ਨੂੰ ਚੱਕਿਆ ਅਤੇ ਹੋਸਪਿਟਲ ਲੈ ਕੇ ਆ ਗਏ ਜੀ।
ਕਿੰਨੀ ਕੁ ਉਮਰ ਹੈਗੀ ਹੈ?
ਇਹ ਜਿਹੜਾ ਬੰਦਾ
ਉਮਰ ਕਿੰਨੀ ਕੁ ਹੋਣੀ ਹੈ?
ਉਮਰ ਇਹਨਾਂ ਦੀ ਘੱਟੋ ਘੱਟ ਉਹੀ ਤੀਹ ਕੁ ਸਾਲ ਹੋਣੀ ਜੀ।
ਇਹ ਜਿਹੜਾ ਬੰਦਾ ਝੁਲਸਿਆ ਵਾ, ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਜੀ ਰਾਹੁਲ।
ਅੱਛਾ ਜੀ, ਇਹਨਾਂ ਬੱਚੇ ਦਾ ਕੀ ਨਾਮ ਹੈ?
ਬੱਚਿਆਂ ਦਾ ਨਾਮ ਤਾਂ ਨਹੀਂ ਪਤਾ।
ਕੀ ਕੀ ਉਮਰ ਹੋਣੀ ਇਹਨਾਂ ਦੀ?
ਉਮਰ ਬੱਚਿਆਂ ਦੀ ਉਹੀ ਦਸ ਕੁ ਸਾਲ ਹੋਣੀ, ਛੇ ਸੱਤ ਸਾਲ ਤੋਂ ਦਸ ਸਾਲ ਤੱਕ।
ਇਹ ਪ੍ਰਵਾਸੀ ਨੇ?
ਅੱਛਾ।
ਕਿੱਥੇ ਰਹਿਣ ਵਾਲੇ ਪ੍ਰਵਾਸੀ ਨੇ ਇਹ?
ਹਾਂਜੀ, ਪ੍ਰਵਾਸੀ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦਾ ਇੱਥੇ ਰਹਿਣ ਵਾਲਾ ਕੋਈ ਨਹੀਂ ਹੈ।
ਇਹ ਜਿਹੜਾ ਰਾਹੁਲ ਹੈ, ਕੰਮ ਕੀ ਕਰਦਾ ਜੀ?
ਕੰਮ ਹੀ ਡਰਾਈਵਰੀ ਕਰਦਾ ਜੀ ਫੈਕਟਰੀ 'ਚ।
ਇਹ ਫੈਕਟਰੀ 'ਚ ਗੱਡੀ ਚਲਾਉਂਦਾ ਹੁੰਦਾ।
ਹਾਂਜੀ।
ਕਿੰਨੀ ਕੁ ਦੇਰ ਤੋਂ ਰਹਿ ਰਹੇ ਨੇ ਇੱਥੇ ਜਿੱਥੇ ਰਹਿ ਰਹੇ ਆ?
ਡੇਢ ਮਹੀਨਾ ਹੋਇਆ ਬਸ, ਡੇਢ ਦੋ ਮਹੀਨਾ ਹੋਇਆ ਹੋਣਾ ਬਸ ਆਏ ਨੂੰ, ਇਹਦੇ ਲਾਗੇ ਜਾਏ ਨੂੰ।
ਡੇਢ ਮਹੀਨਾ ਹੋਇਆ ਜੀ, ਜ਼ਿਆਦਾ ਜ਼ਿਆਦਾ ਡੇਢ ਮਹੀਨਾ ਹੀ ਹੋਇਆ।
ਮੌਕੇ 'ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ?
ਨਹੀਂ, ਪੁਲਿਸ ਪ੍ਰਸ਼ਾਸਨ ਨੂੰ ਕੋਈ ਸਲਾਹ ਨਹੀਂ ਦਿੱਤੀ।
ਨਹੀਂ ਨਹੀਂ
ਸਾਡੇ ਤੋਂ ਜਿੰਨੀ ਜਲਦੀ ਹੋਇਆ ਅਸੀਂ ਇਹਨਾਂ ਨੂੰ ਚੱਕ ਕੇ ਹੋਸਪਿਟਲ ਲਿਆਏ।
ਨਹੀਂ, ਐਂਬੂਲੈਂਸ ਵਗੈਰਾ ਆਈ?
ਐਂਬੂਲੈਂਸ ਕੋਈ ਨਹੀਂ ਆਈ, ਅਸੀਂ ਆਪਣੀ ਗੱਡੀ ਲਿਆਏ, ਆਪਣੀ ਗੱਡੀ ਨਾਲ ਹੀ ਹੋਸਪਿਟਲ ਵੀ ਆ ਗਏ।
ਕੋਈ ਨਹੀਂ।
ਇਸ ਟਾਈਮ ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਇਲਾਜ ਕਰ ਰਹੀ ਹੈ, ਅੰਦਰ ਟ੍ਰੀਟਮੈਂਟ ਚੱਲ ਰਿਹਾ, ਕੁਛ ਨਹੀਂ ਦੱਸ ਰਹੀ ਹਜੇ।
ਕਿੱਦਾਂ ਦੀ ਪੋਜੀ- ਕਿੱਦਾਂ ਲੱਗ ਰਿਹਾ, ਕਿੱਦਾਂ ਇਸ ਟਾਈਮ ਇਹਨਾਂ ਦੀ ਤਬੀਅਤ ਕਿੱਦਾਂ ਲੱਗਦੀ ਤੁਹਾਨੂੰ?
ਵੀ ਤਾਂ ਠੀਕ ਹੈ ਜੀ, ਮੁੰਡਾ ਤਾਂ ਬੋਲਦਾ ਜੀ।
Ludhiana Live ਦੇ ਲਈ ਯੁਵਮ ਬੇਰੀ ਦੀ ਰਿਪੋਰਟ।